PTC news ਦੇਖ ਰਹੇ ਸਾਰੇ ਦਰਸ਼ਕਾਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਮੈਂ ਹਾਂ ਗੁਰਚੇਤ ਸਿੰਘ ਔਲਖ। ਖਬਰ ਪਟਿਆਲੇ ਤੋਂ ਆ ਰਹੀ ਹੈ, ਜਿੱਥੇ ਪਟਿਆਲਾ ਸਮਾਣਾ ਰੋਡ ਦੇ ਉੱਪਰ ਪੈਂਦੇ ਪਿੰਡ ਖੇੜੀ ਦੇ ਕੋਲੇ ਦਰਦਨਾਕ ਹਾਦਸਾ ਵਾਪਰਿਆ ਹੈ। ਸਾਹਮਣੇ ਤੋਂ ਆ ਰਹੀ BMW ਨੇ 3 ਕਾਰਾਂ ਨੂੰ ਟੱਕਰ ਮਾਰੀ ਹੈ, ਜਿਨ੍ਹਾਂ ਦੇ ਵਿੱਚ 3 ਔਰਤਾਂ ਤੇ ਬੱਚਿਆਂ ਸਮੇਤ 8 ਜਾਣੇ ਜ਼ਖਮੀ ਹੋਏ ਆ, ਜਿਨ੍ਹਾਂ ਨੂੰ ਪਟਿਆਲੇ ਦੇ ਹਸਪਤਾਲ ਦੇ ਵਿੱਚ ਭਰਤੀ ਕਰਵਾਇਆ ਗਿਆ ਹੈ। ਤਾਂ BMW ਅਮੀਰਜ਼ਾਦੇ ਨੇ ਸਾਹਮਣੇ ਤੋਂ ਆ ਰਿਹਾ 3 ਗੱਡੀਆਂ ਨੂੰ ਟੱਕਰ ਮਾਰੀ ਹੈ, ਜਿਨ੍ਹਾਂ ਦੇ ਵਿੱਚ ਤੁਸੀਂ ਤਸਵੀਰਾਂ ਦੇਖ ਸਕਦੇ ਹੋ ਕਿੰਨਾ ਕੁ ਭਿਆਨਕ ਹਾਦਸਾ ਸੀ, ਕਿਵੇਂ ਗੱਡੀਆਂ ਪੁੱਠੀਆਂ ਹੋ ਗਈਆਂ ਨੇ, ਗੱਡੀਆਂ ਪਲਟੀਆਂ ਨੇ ਔਰ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿਵੇਂ ਗੱਡੀਆਂ ਦੇ ਪਰਖੱਚੇ ਉਡਾ ਦਿੱਤੇ ਨੇ BMW ਵਾਲੇ ਨੇ। ਔਰ ਇਹਨਾਂ ਗੱਡੀਆਂ ਨੂੰ ਟੱਕਰ ਮਾਰਨ ਤੋਂ ਬਾਅਦ ਇਹ ਅਮੀਰਜ਼ਾਦਾ, ਇਹ BMW ਵਾਲਾ ਮੌਕੇ ਤੋਂ ਫਰਾਰ ਹੋ ਗਿਆ। ਤਾਂ ਤੁਸੀਂ ਤਸਵੀਰਾਂ ਦੇਖ ਸਕਦੇ ਹੋ, ਇਹਨਾਂ ਦੇ ਵਿੱਚ ਇੱਕ ਪਰਿਵਾਰ ਜਿਹੜਾ ਪਟਿਆਲਾ ਕਾਲੀ ਮਾਤਾ ਦੇ ਮੰਦਿਰ ਤੇ ਮੱਥਾ ਟੇਕਣ ਜਾ ਰਿਹਾ ਸੀ, ਪਿੱਛੋਂ ਹਰਿਆਣੇ ਦਾ ਦੱਸਿਆ ਜਾ ਰਿਹਾ ਹੈ ਪਰਿਵਾਰ, ਜਿਨ੍ਹਾਂ ਨੂੰ ਇਹ BMW ਵਾਲੇ ਨੇ ਟੱਕਰ ਮਾਰੀ ਹੈ। ਤਾਂ ਇਹ ਹਾਦਸਾ ਇੰਨਾ ਕੁ ਭਿਆਨਕ ਸੀ, ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਰੂਹ ਕੰਬਾਊ ਤਸਵੀਰਾਂ ਨੇ, ਜਿੱਥੇ BMW ਵਾਲੇ ਨੇ ਸਾਹਮਣੇ ਤੋਂ ਆ ਰਹੀਆਂ 3 ਕਾਰਾਂ ਨੂੰ ਟੱਕਰ ਮਾਰੀ ਹੈ, ਜਿਨ੍ਹਾਂ ਦੇ ਵਿੱਚ ਔਰਤਾਂ, ਬੱਚੇ ਵੀ ਸ਼ਾਮਲ ਸੀ। ਤਾਂ ਉਹਨਾਂ ਨੂੰ ਨਿੱਜੀ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ ਗਿਆ ਹੈ। ਪਟਿਆਲਾ ਸਮਾਣਾ ਰੋਡ ਤੇ ਸਥਿਤ ਪਿੰਡ ਖੇੜੀ ਦੀ ਇਹ ਘਟਨਾ ਹੈ, ਜਿੱਥੇ BMW ਵੱਲੋਂ ਆ ਰਹੀਆਂ ਸਾਹਮਣੇ ਤੋਂ ਗੱਡੀਆਂ ਨੂੰ ਟੱਕਰ ਮਾਰੀ ਗਈ ਆ। ਤਾਂ ਇਹ ਦਰਦਨਾਕ ਹਾਦਸਾ ਪਟਿਆਲੇ ਦੇ ਵਿੱਚ ਵਾਪਰਿਆ ਹੈ, ਜਿੱਥੇ ਇਹ ਪਰਿਵਾਰ ਜਿਹੜਾ ਉਹ ਕਾਲੀ ਮਾਤਾ ਦੇ ਮੰਦਿਰ 'ਚ ਮੱਥਾ ਟੇਕਣ ਜਾ ਰਿਹਾ ਸੀ। ਤਾਂ ਇਹ ਵੱਡੀ ਲਾਪਰਵਾਹੀ ਡਰਾਈਵਰ ਵੱਲੋਂ ਕੀਤੀ ਗਈ ਹੈ, ਰੋਂਗ ਸਾਈਡ ਜਾ ਕੇ ਇਹਨਾਂ ਗੱਡੀਆਂ ਨੂੰ ਟੱਕਰ ਮਾਰੀ ਗਈ ਆ। ਤਾਂ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿੰਨੀਆਂ ਕੁ ਭਿਆਨਕ ਤਸਵੀਰਾਂ ਨੇ, ਕਿਵੇਂ ਗੱਡੀਆਂ ਸੜਕ ਤੋਂ ਥੱਲੇ ਜਾ ਜਾ ਕੇ ਡਿੱਗੀਆਂ ਨੇ, ਪਲਟੀਆਂ ਨੇ, ਗੱਡੀਆਂ ਦੇ ਪਰਖੱਚੇ ਤੱਕ ਉਡਾ ਦਿੱਤੇ ਨੇ ਇਸ BMW ਵਾਲੇ ਨੇ। ਤਾਂ ਦਿੱਲੀ ਨੰਬਰ ਗੱਡੀ ਜਿਹੜੀ ਹੈ ਦੱਸੀ ਜਾ ਰਹੀ ਹੈ BMW, ਜਿਹਨੇ ਸਾਹਮਣੇ ਤੋਂ ਆ ਰਹੀਆਂ 3 ਕਾਰਾਂ ਨੂੰ ਰੋਂਗ ਸਾਈਡ ਜਾ ਕੇ ਜਿਹੜੀ ਆ ਉਹ ਟੱਕਰ ਮਾਰੀ ਹੈ। ਤਾਂ ਪਟਿਆਲਾ ਮਾਤਾ ਕਾਲੀ ਮੰਦਿਰ ਤੇ ਮੱਥਾ ਟੇਕਣ ਜਾ ਰਿਹਾ ਸੀ ਹਰਿਆਣੇ ਦਾ ਇਹ ਪਰਿਵਾਰ, ਜਿਹੜਾ ਇਸ ਦਰਦਨਾਕ ਹਾਦਸੇ ਦਾ ਸ਼ਿਕਾਰ ਹੋਇਆ ਹੈ। ਤਾਂ ਇਹ ਹਾਦਸਾ ਪਿੰਡ ਖੇੜੀ ਦੇ ਕੋਲੇ ਵਾਪਰਿਆ ਹੈ। ਤਾਂ ਪੁਲਿਸ ਅਧਿਕਾਰੀ ਮੌਕੇ ਤੇ ਪਹੁੰਚੇ ਨੇ, ਜਾਂਚ ਕੀਤੀ ਜਾ ਰਹੀ ਹੈ। ਪੁਲਿਸ ਅਧਿਕਾਰੀ ਇਸ ਬਾਬਤ ਕੀ ਕਹਿੰਦੇ ਨੇ, ਆਪਾਂ ਉੱਤੇ ਵੀ ਝਾਤ ਮਾਰਦੇ ਹਾਂ।
181 ਤੋਂ ਸਾਨੂੰ ਫੋਨ ਆਇਆ ਵੀ ਚਾਰ ਗੱਡੀਆਂ ਦਾ ਐਕਸੀਡੈਂਟ ਹੋ ਗਿਆ ਆਦਰਸ਼ ਨਰਸਿੰਗ ਕਾਲਜ ਦੇ ਕੋਲ। ਉਹ ਅਸੀਂ ਆਏ ਆ, ਹੁਣ ਗੱਡੀਆਂ ਖੜੀਆਂ ਨੇ, ਗੱਡੀਆਂ ਸਾਈਡ ਤੇ ਕਰਵਾਉਂਦੇ ਆ ਤੇ ਜਿਹੜੇ ਇਹਨਾਂ ਦੇ ਵਿੱਚ ਬੰਦੇ ਸੀਗੇ ਉਹ ਆਲਰੇਡੀ ਜਾ ਚੁੱਕੇ ਨੇ, ਕੁਝ ਪਟਿਆਲੇ ਤੇ ਕੁਝ ਸਮਾਣੇ ਗਏ ਨੇ।
ਤੇ ਹੁਣ ਇਹ ਗੱਡੀਆਂ ਸਾਈਡ ਤੇ ਕਰਾ ਕੇ ਅਗਲੀ ਕਾਰਵਾਈ ਹੈ ਜਿਹੜੀ ਉਹਨਾਂ ਦੇ ਬਿਆਨ ਲੈ ਕੇ ਜਿਵੇਂ ਵੀ ਹੋਏਗਾ ਉਹ ਕਰਾਂਗੇ।
ਤੁਹਾਨੂੰ ਪ੍ਰਤੱਖਦਰਸ਼ੀਆਂ ਨੇ ਕੀ ਦੱਸਿਆ, ਤਹਿਕੀਕਾਤ ਹੁਣ ਤੱਕ ਦੇ ਵਿੱਚ ਕੀ ਦੱਸਿਆ, ਕਿਹੜੇ ਬੰਦੇ ਦਾ ਕਸੂਰ ਲੱਗਦਾ ਇਹਦੇ ਵਿੱਚ ਦੱਸਿਆ?
ਨਹੀਂ, ਚਲੋ ਇਹ ਤਾਂ ਸਾਹਮਣੇ ਦਿਖਾਈ ਦੇ ਰਿਹਾ ਕਿ ਇਹ ਜਿਹੜੀ BMW ਗੱਡੀ ਹੈ, ਇਹ ਰੋਂਗ ਸਾਈਡ ਆ ਕੇ ਵੱਜੀ ਹੈ। ਪਹਿਲਾਂ ਵੀ ਦੂਜੀਆਂ ਗੱਡੀਆਂ 'ਚ ਵੱਜ ਕੇ ਆਈ ਹੈ, ਲਾਸਟ ਤੇ ਆ ਕੇ ਇਸ ਗੱਡੀ 'ਚ ਸਿੱਧੀ ਟੱਕਰ ਹੋਈ ਹੈ। ਰੋਂਗ ਸਾਈਡ ਗੱਡੀ ਖੜੀ ਹੈ ਮੌਕੇ ਮੁਤਾਬਕ।
ਤੇ ਕੁਝ ਗੱਡੀ, ਇੱਕ ਗੱਡੀ ਪਲਟੀ ਵੀ ਹੈ।
ਗੱਡੀ ਪਹਿਲਾਂ ਉਹਦੇ 'ਚ ਟੱਕਰ ਮਾਰੀ ਹੈ ਕਹਿੰਦੇ, ਫਿਰ ਉਸ ਤੋਂ ਬਾਅਦ ਇਹ ਵਰਨਾ ਖੜੀ ਸੀ, ਵਰਨਾ ਦੇ ਵਿੱਚ ਵਰਨਾ ਜਾ ਰਹੀ ਸੀ, ਵਰਨਾ ਨੂੰ ਟੱਕਰ ਮਾਰੀ ਹੈ। ਵਰਨਾ ਤੋਂ ਬਾਅਦ ਫਿਰ ਅੱਗੇ ਇਹ ਗੱਡੀ ਆ ਰਹੀ ਸੀ, ਇਹਦੇ 'ਚ ਸਿੱਧੀ ਟੱਕਰ।
ਤਾਂ ਤਸਵੀਰਾਂ ਤੁਸੀਂ ਦੇਖੀਆਂ, ਕਿੰਨਾ ਕੁ ਦਰਦਨਾਕ ਹਾਦਸਾ ਸੀ। BMW ਵਾਲੇ ਨੇ ਸਾਹਮਣੇ ਤੋਂ ਤਿੰਨ ਕਾਰਾਂ ਆ ਰਹੀਆਂ ਨੂੰ ਕਿਵੇਂ ਹਿੱਟ ਕੀਤਾ ਹੈ, ਟੱਕਰ ਮਾਰੀ ਹੈ ਔਰ ਗੱਡੀਆਂ ਸੜਕ ਤੋਂ ਥੱਲੇ ਜਾ ਕੇ ਡਿੱਗੀਆਂ ਨੇ। ਅੰਦਾਜ਼ਾ ਲਾਇਆ ਜਾ ਸਕਦਾ ਹੈ ਕਿ BMW ਵਾਲਾ ਕਿੰਨੀ ਤੇਜ਼ ਰਫ਼ਤਾਰ ਦੇ ਵਿੱਚ ਹੋਵੇਗਾ, ਜਿਨੇ ਤਿੰਨ ਕਾਰਾਂ ਨੂੰ ਟੱਕਰ ਮਾਰੀ ਹੈ, ਜਿਨ੍ਹਾਂ ਦੇ ਵਿੱਚ ਤਿੰਨ ਔਰਤਾਂ ਤੇ ਬੱਚਿਆਂ ਸਮੇਤ 8 ਜਾਣੇ ਜ਼ਖਮੀ ਹੋਏ ਨੇ, ਜਿਨ੍ਹਾਂ ਨੂੰ ਪਟਿਆਲਾ ਦੇ ਨਿੱਜੀ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ ਗਿਆ ਹੈ। ਤਾਂ ਇਹ ਹਾਦਸਾ ਸਮਾਣਾ ਰੋਡ ਤੇ ਪੈਂਦੇ ਪਿੰਡ ਖੇੜੀ ਨੇੜੇ ਇਹ ਵਾਪਰਿਆ ਹੈ। ਤਾਂ ਤਸਵੀਰਾਂ ਤੁਸੀਂ ਆਪ ਦੇਖ ਸਕਦੇ ਹੋ ਕਿੰਨਾ ਕੁ ਦਰਦਨਾਕ ਹਾਦਸਾ ਸੀ ਔਰ ਕਿਵੇਂ ਗੱਡੀਆਂ ਦੇ ਪਰਖਾਚੇ ਉਡਾ ਦਿੱਤੇ ਨੇ ਇਸ BMW ਵਾਲੇ ਨੇ। ਮੌਕੇ ਤੇ ਪੁਲਿਸ ਪਹੁੰਚੀ ਹੈ ਔਰ ਪੁਲਿਸ ਮੌਕੇ ਦੀ ਜਾਂਚ ਕਰ ਰਹੀ ਹੈ। ਤਾਂ ਫਿਲਹਾਲ ਜਿਹੜਾ BMW ਦਾ ਚਾਲਕ ਸੀ, ਜਿਹੜਾ ਡਰਾਈਵਰ ਸੀ, ਉਹ ਮੌਕੇ ਤੋਂ ਫਰਾਰ ਦੱਸਿਆ ਜਾ ਰਿਹਾ ਹੈ।
ਇਹਨਾਂ ਦਾ ਤਾਂ ਕਸੂਰ ਕੋਈ ਨਹੀਂ ਵਿਚਾਰਿਆਂ ਦਾ। ਸਮਨਾ।
ਸਿੱਧਾ ਜਾ ਰਿਹਾ ਆਪਦਾ।